ਇੱਧਰੋਂ ਆ ਰਹੇ ਸੀ, ਪਟਿਆਲੇ ਤੋਂ ਰਾਜਪੁਰੇ ਵਾਲੀ ਸਾਈਡ ਜਾ ਰਹੇ ਸੀਗੇ ਤੇ ਨਾ ਇਹ ਕੰਬਾਈਨ ਵਾਲਾ ਇੱਧਰ ਟਰਨ ਮਾਰ ਰਿਹਾ ਸੀਗਾ। ਇੱਕ ਲੱਖ ਇਹਨੇ ਪਿੱਛੇ ਮੁੜ ਕੇ ਦੇਖਿਆ ਨਹੀਂ, ਇੱਕ ਲੱਖ ਅੱਗੇ ਕਰਤੀ ਇਹਨੇ ਗੱਡੀ।
ਅੱਛਾ, ਕੀ ਨਾਮ ਹੈ ਵੀਰੇ?
ਮਨਦੀਪ ਸਿੰਘ ਵੀਰੇ।
ਇਹ ਕਿਵੇਂ ਹਾਦਸਾ ਕਿੱਦਾਂ ਹੋਇਆ ਵੀਰੇ?
ਵੀਰੇ, ਅਸੀਂ ਇੱਧਰੋਂ ਆ ਰਹੇ ਸੀ, ਪਟਿਆਲੇ ਤੋਂ ਰਾਜਪੁਰੇ ਵਾਲੀ ਸਾਈਡ ਜਾ ਰਹੇ ਸੀਗੇ ਤੇ ਨਾ ਇਹ ਕੰਬਾਈਨ ਵਾਲਾ ਇੱਧਰ ਟਰਨ ਮਾਰ ਰਿਹਾ ਸੀਗਾ। ਇੱਕ ਲੱਖ ਇਹਨੇ ਪਿੱਛੇ ਮੁੜ ਕੇ ਦੇਖਿਆ ਨਹੀਂ, ਇੱਕ ਲੱਖ ਅੱਗੇ ਕਰਤੀ ਇਹਨੇ ਗੱਡੀ।
ਅੱਛਾ, ਤੇ ਤੁਹਾਡੇ ਟਰੱਕ 'ਚ ਕੀ ਸੀਗਾ ਵੀਰੇ?
ਪਿਆਜ਼ ਭਰਿਆ ਸੀ ਵੀਰੇ।
ਅੱਛਾ, ਤੁਸੀਂ ਰਾਜਪੁਰੇ ਲੈ ਕੇ ਜਾ ਰਹੇ ਸੀ?
ਹਾਂ, ਨਹੀਂ, ਚੰਡੀਗੜ੍ਹ।
ਚੰਡੀਗੜ੍ਹ ਜਾ ਰਹੇ ਸੀਗੇ।
ਹਾਂ।
ਤੇ ਕੰਪੈਨ ਵਾਲਾ ਹੁਣ ਕਿੱਥੇ ਹੈ ਬਾਈ?
ਕੰਬਾਈਨ ਵਾਲਾ ਵੀਰੇ ਰਾਤ ਦਾ ਹੀ ਭੱਜ ਗਿਆ ਵੀਰੇ।
ਉਹਦਾ ਰਾਤ ਹੀ ਭੱਜ ਗਿਆ ਸੀ ਵੀਰੇ।
police ਆਈ ਹੈ ਹੁਣ ਤੱਕ ਕੋਈ?
ਨਹੀਂ, ਹਜੇ ਤੱਕ ਕੋਈ ਨਹੀਂ ਆਇਆ।
ਤੁਸੀਂ ਕੰਪਲੇਂਟ ਕੀਤੀ ਹੈ ਵੈਸੇ?
ਨਹੀਂ।
ਨਹੀਂ, ਤੁਹਾਡੇ ਵੱਲੋਂ ਕੰਪਲੇਂਟ ਕੀਤੀ ਵੀ ਨਹੀਂ ਕੀਤੀ?
ਹਾਂ, ਫੋਨ ਕੀਤਾ ਸੀ, ਰਾਤੀ ਆਏ ਨਹੀਂ।
ਆਏ ਨਹੀਂ ਕੋਈ ਮਤਲਬ ਹਾਲ ਤੱਕ?
ਨਾ। ਹਾਂ।
ਕਿਹੜਾ ਥਾਣਾ ਪੈਂਦਾ ਇਹਨੂੰ? ਬਹਾਦਰਗੜ੍ਹ ਪੈਂਦਾ ਜੀ।
ਬਹਾਦਰਗੜ੍ਹ।
ਤੇ ਕੰਪੈਨ ਦਾ ਕੁਝ ਪਤਾ ਲੱਗਿਆ ਜੀ ਕੌਣ ਹੈ ਇਹ?
ਨਾ ਵੀਰੇ, ਹਜੇ ਤੱਕ ਕੁਛ ਨਹੀਂ ਪਤਾ ਲੱਗਾ।
ਕੋਈ ਨੰਬਰ ਹੀ ਨਹੀਂ ਹੈਗਾ।
ਕੋਈ ਇਹਦਾ ਕੋਈ ਕੁਛ ਨਹੀਂ ਪਤਾ ਲੱਗ ਰਿਹਾ ਸਾਨੂੰ।
ਮਾਲਕ ਹੀ ਨਹੀਂ ਆਇਆ ਅਜੇ।
ਤੇ ਤੁਸੀਂ ਗੱਡੀ, ਤੁਸੀਂ ਡਰਾਈਵਰ ਹੋ ਇਸ ਟਰੱਕ ਦੇ?
ਹਾਂ, ਆਪਣਾ ਆਪਣਾ ਟਰੱਕ ਆ ਵੀਰੇ।
ਤੁਹਾਡੇ ਮਾਲਕ ਆਏ ਨੇ ਵੈਸੇ ਜਿਹੜਾ ਟਰੱਕ ਟਰੁੱਕ ਜਾਂ ਚਲਾਉਣਾ? ਅੱਛਾ, ਤੁਹਾਡਾ ਆਪਣਾ ਹੀ ਹੈ ਵੀਰੇ।
ਹਾਂ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ ਵੀ ਰਾਤ ਦਾ ਐਕਸੀਡੈਂਟ ਹੋਇਆ ਪਿਆ, ਵੀ ਹਾਲੇ ਤੱਕ police ਨਹੀਂ ਆਈ, ਕੋਈ ਕਾਰਵਾਈ ਨਹੀਂ ਹੋਈ, ਕੀ ਕਹਿਣਾ ਚਾਹੋਗੇ ਤੁਸੀਂ?
ਵੀਰੇ ਸਾਡੇ, ਹਾਂ ਵੀਰੇ, ਸਾਨੂੰ ਸਾਡਾ ਜੋ ਨੁਕਸਾਨ ਹੋਇਆ ਮਸ਼ੀਨ ਨਾਲ, ਸਾਡਾ ਹੱਲ ਹੋਣਾ ਚਾਹੀਦਾ ਵੀਰੇ।
ਸਾਡਾ ਮਸਲਾ ਹੱਲ ਹੋਣਾ ਚਾਹੀਦਾ ਬਸ।
ਤੇ ਜਿਹੜਾ ਕੰਪੈਨ ਚਲਾ ਰਿਹਾ ਸੀ, ਇਹ ਕਿੰਨੇ ਕੁ ਸਾਲ ਦਾ ਹੈ ਮੁੰਡਾ?
ਇਹ ਮਸਾਂ ਹੀ ਮੈਨੂੰ ਲੱਗਦਾ 16-17 ਸਾਲਾਂ ਦਾ ਹੋਣਾ।
ਅੱਛਾ, ਤੇ ਉਹ ਗੱਡੀ ਚਲਾ ਰਿਹਾ ਸੀਗਾ ਕੰਪੈਨ, ਤੇ ਉਹ ਭੱਜ ਗਿਆ ਫਿਰ?
ਹਾਂ। ਹਾਂ, ਭੱਜ ਗਿਆ ਵੀਰੇ, ਦਾਰੂ ਪੀਤੀ ਹੋਈ ਸੀਗੀ ਉਹਨੇ ਨਾਲ ਰਾਤੇ।
ਠੀਕ ਹੈ ਵੀਰੇ। ਅੱਛਾ, ਨਸ਼ਾ ਕੀਤਾ ਹੋਇਆ ਸੀ।
ਹਾਂ।
ਠੀਕ।
ਇੱਧਰੋਂ ਆ ਰਹੇ ਸੀ, ਪਟਿਆਲੇ ਤੋਂ ਰਾਜਪੁਰੇ ਵਾਲੀ ਸਾਈਡ ਜਾ ਰਹੇ ਸੀਗੇ ਤੇ ਨਾ ਇਹ ਕੰਬਾਈਨ ਵਾਲਾ ਇੱਧਰ ਟਰਨ ਮਾਰ ਰਿਹਾ ਸੀਗਾ। ਇੱਕ ਲੱਖ ਇਹਨੇ ਪਿੱਛੇ ਮੁੜ ਕੇ ਦੇਖਿਆ ਨਹੀਂ, ਇੱਕ ਲੱਖ ਅੱਗੇ ਕਰਤੀ ਇਹਨੇ ਗੱਡੀ।
ਅੱਛਾ, ਕੀ ਨਾਮ ਹੈ ਵੀਰੇ?
ਮਨਦੀਪ ਸਿੰਘ ਵੀਰੇ।
ਇਹ ਕਿਵੇਂ ਹਾਦਸਾ ਕਿੱਦਾਂ ਹੋਇਆ ਵੀਰੇ?
ਵੀਰੇ, ਅਸੀਂ ਇੱਧਰੋਂ ਆ ਰਹੇ ਸੀ, ਪਟਿਆਲੇ ਤੋਂ ਰਾਜਪੁਰੇ ਵਾਲੀ ਸਾਈਡ ਜਾ ਰਹੇ ਸੀਗੇ ਤੇ ਨਾ ਇਹ ਕੰਬਾਈਨ ਵਾਲਾ ਇੱਧਰ ਟਰਨ ਮਾਰ ਰਿਹਾ ਸੀਗਾ। ਇੱਕ ਲੱਖ ਇਹਨੇ ਪਿੱਛੇ ਮੁੜ ਕੇ ਦੇਖਿਆ ਨਹੀਂ, ਇੱਕ ਲੱਖ ਅੱਗੇ ਕਰਤੀ ਇਹਨੇ ਗੱਡੀ।
ਅੱਛਾ, ਤੇ ਤੁਹਾਡੇ ਟਰੱਕ 'ਚ ਕੀ ਸੀਗਾ ਵੀਰੇ?
ਪਿਆਜ਼ ਭਰਿਆ ਸੀ ਵੀਰੇ।
ਅੱਛਾ, ਤੁਸੀਂ ਰਾਜਪੁਰੇ ਲੈ ਕੇ ਜਾ ਰਹੇ ਸੀ?
ਹਾਂ, ਨਹੀਂ, ਚੰਡੀਗੜ੍ਹ।
ਚੰਡੀਗੜ੍ਹ ਜਾ ਰਹੇ ਸੀਗੇ।
ਹਾਂ।
ਤੇ ਕੰਪੈਨ ਵਾਲਾ ਹੁਣ ਕਿੱਥੇ ਹੈ ਬਾਈ?
ਕੰਬਾਈਨ ਵਾਲਾ ਵੀਰੇ ਰਾਤ ਦਾ ਹੀ ਭੱਜ ਗਿਆ ਵੀਰੇ।
ਉਹਦਾ ਰਾਤ ਹੀ ਭੱਜ ਗਿਆ ਸੀ ਵੀਰੇ।
police ਆਈ ਹੈ ਹੁਣ ਤੱਕ ਕੋਈ?
ਨਹੀਂ, ਹਜੇ ਤੱਕ ਕੋਈ ਨਹੀਂ ਆਇਆ।
ਤੁਸੀਂ ਕੰਪਲੇਂਟ ਕੀਤੀ ਹੈ ਵੈਸੇ?
ਨਹੀਂ।
ਨਹੀਂ, ਤੁਹਾਡੇ ਵੱਲੋਂ ਕੰਪਲੇਂਟ ਕੀਤੀ ਵੀ ਨਹੀਂ ਕੀਤੀ?
ਫੋਨ ਕੀਤਾ ਹੋਇਆ ਵੀਰੇ।
ਹਾਂ, ਫੋਨ ਕੀਤਾ ਸੀ, ਰਾਤੀ ਆਏ ਨਹੀਂ।
ਆਏ ਨਹੀਂ ਕੋਈ ਮਤਲਬ ਹਾਲ ਤੱਕ?
ਨਾ। ਹਾਂ।
ਕਿਹੜਾ ਥਾਣਾ ਪੈਂਦਾ ਇਹਨੂੰ? ਬਹਾਦਰਗੜ੍ਹ ਪੈਂਦਾ ਜੀ।
ਬਹਾਦਰਗੜ੍ਹ।
ਤੇ ਕੰਪੈਨ ਦਾ ਕੁਝ ਪਤਾ ਲੱਗਿਆ ਜੀ ਕੌਣ ਹੈ ਇਹ?
ਨਾ ਵੀਰੇ, ਹਜੇ ਤੱਕ ਕੁਛ ਨਹੀਂ ਪਤਾ ਲੱਗਾ।
ਕੋਈ ਨੰਬਰ ਹੀ ਨਹੀਂ ਹੈਗਾ। ਅਜੇ ਆਇਆ ਨਹੀਂ ਵੀਰੇ ਕੋਈ।
ਕੋਈ ਇਹਦਾ ਕੋਈ ਕੁਛ ਨਹੀਂ ਪਤਾ ਲੱਗ ਰਿਹਾ ਸਾਨੂੰ।
ਮਾਲਕ ਹੀ ਨਹੀਂ ਆਇਆ ਅਜੇ।
ਤੇ ਤੁਸੀਂ ਗੱਡੀ, ਤੁਸੀਂ ਡਰਾਈਵਰ ਹੋ ਇਸ ਟਰੱਕ ਦੇ?
ਹਾਂ, ਆਪਣਾ ਆਪਣਾ ਟਰੱਕ ਆ ਵੀਰੇ।
ਤੁਹਾਡੇ ਮਾਲਕ ਆਏ ਨੇ ਵੈਸੇ ਜਿਹੜਾ ਟਰੱਕ ਟਰੁੱਕ ਜਾਂ ਚਲਾਉਣਾ? ਅੱਛਾ, ਤੁਹਾਡਾ ਆਪਣਾ ਹੀ ਹੈ ਵੀਰੇ।
ਹਾਂ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ ਵੀ ਰਾਤ ਦਾ ਐਕਸੀਡੈਂਟ ਹੋਇਆ ਪਿਆ, ਵੀ ਹਾਲੇ ਤੱਕ police ਨਹੀਂ ਆਈ, ਕੋਈ ਕਾਰਵਾਈ ਨਹੀਂ ਹੋਈ, ਕੀ ਕਹਿਣਾ ਚਾਹੋਗੇ ਤੁਸੀਂ?
ਵੀਰੇ ਸਾਡੇ, ਹਾਂ ਵੀਰੇ, ਸਾਨੂੰ ਸਾਡਾ ਜੋ ਨੁਕਸਾਨ ਹੋਇਆ ਮਸ਼ੀਨ ਨਾਲ, ਸਾਡਾ ਹੱਲ ਹੋਣਾ ਚਾਹੀਦਾ ਵੀਰੇ।
ਸਾਡਾ ਮਸਲਾ ਹੱਲ ਹੋਣਾ ਚਾਹੀਦਾ ਬਸ।
ਤੇ ਜਿਹੜਾ ਕੰਪੈਨ ਚਲਾ ਰਿਹਾ ਸੀ, ਇਹ ਕਿੰਨੇ ਕੁ ਸਾਲ ਦਾ ਹੈ ਮੁੰਡਾ?
ਇਹ ਮਸਾਂ ਹੀ ਮੈਨੂੰ ਲੱਗਦਾ 16-17 ਸਾਲਾਂ ਦਾ ਹੋਣਾ।
ਅੱਛਾ, ਤੇ ਉਹ ਗੱਡੀ ਚਲਾ ਰਿਹਾ ਸੀਗਾ ਕੰਪੈਨ, ਤੇ ਉਹ ਭੱਜ ਗਿਆ ਫਿਰ?
ਹਾਂ। ਹਾਂ, ਭੱਜ ਗਿਆ ਵੀਰੇ, ਦਾਰੂ ਪੀਤੀ ਹੋਈ ਸੀਗੀ ਉਹਨੇ ਨਾਲ ਰਾਤੇ।
ਠੀਕ ਹੈ ਵੀਰੇ। ਅੱਛਾ, ਨਸ਼ਾ ਕੀਤਾ ਹੋਇਆ ਸੀ।
ਹਾਂ।
ਠੀਕ।
ਇੱਧਰੋਂ ਆ ਰਹੇ ਸੀ, ਪਟਿਆਲੇ ਤੋਂ ਰਾਜਪੁਰੇ ਵਾਲੀ ਸਾਈਡ ਜਾ ਰਹੇ ਸੀਗੇ ਤੇ ਨਾ ਇਹ ਕੰਬਾਈਨ ਵਾਲਾ ਇੱਧਰ ਟਰਨ ਮਾਰ ਰਿਹਾ ਸੀਗਾ। ਇੱਕ ਲੱਖ ਇਹਨੇ ਪਿੱਛੇ ਮੁੜ ਕੇ ਦੇਖਿਆ ਨਹੀਂ, ਇੱਕ ਲੱਖ ਅੱਗੇ ਕਰਤੀ ਇਹਨੇ ਗੱਡੀ।
ਅੱਛਾ।
ਕੀ ਨਾਮ ਹੈ ਵੀਰੇ?
ਮਨਦੀਪ ਸਿੰਘ ਵੀਰੇ।
ਇਹ ਕਿਵੇਂ ਹਾਦਸਾ ਕਿੱਦਾਂ ਹੋਇਆ ਵੀਰੇ?
ਵੀਰੇ, ਅਸੀਂ ਇੱਧਰੋਂ ਆ ਰਹੇ ਸੀਗੇ, ਪਟਿਆਲੇ ਤੋਂ ਰਾਜਪੁਰੇ ਵਾਲੀ ਸਾਈਡ ਜਾ ਰਹੇ ਸੀਗੇ ਅਤੇ ਨਾ ਇਹ ਕੰਬਾਈਨ ਵਾਲਾ ਇੱਧਰ ਟਰਨ ਮਾਰ ਰਿਹਾ ਸੀਗਾ ਇੱਕ ਲੱਖ, ਇਹਨੇ ਪਿੱਛੇ ਮੁੜ ਕੇ ਦੇਖਿਆ ਨਹੀਂ, ਇੱਕ ਲੱਖ ਅੱਗੇ ਕਰਤੀ ਇਹਨੇ ਗੱਡੀ।
ਅੱਛਾ, ਤੇ ਤੁਹਾਡੇ ਟਰੱਕ 'ਚ ਕੀ ਸੀਗਾ ਵੀਰੇ?
ਪਿਆਜ਼ ਭਰਿਆ ਸੀ ਵੀਰੇ।
ਅੱਛਾ, ਤੁਸੀਂ ਰਾਜਪੁਰੇ ਲੈ ਕੇ ਜਾ ਰਹੇ ਸੀ?
ਹਾਂ, ਨਹੀਂ, ਚੰਡੀਗੜ੍ਹ।
ਚੰਡੀਗੜ੍ਹ। ਚੰਡੀਗੜ੍ਹ ਜਾ ਰਹੇ ਸੀਗੇ।
ਹਾਂ।
ਤੇ ਕੰਪੈਨ ਵਾਲਾ ਹੁਣ ਕਿੱਥੇ ਹੈ ਬਾਈ?
ਕੰਬਾਈਨ ਵਾਲਾ ਵੀਰੇ ਰਾਤ ਦਾ ਹੀ ਭੱਜ ਗਿਆ ਵੀਰੇ।
ਉਹਦਾ ਰਾਤ ਹੀ ਭੱਜ ਗਿਆ ਸੀ ਵੀਰੇ।
police ਆਈ ਹੈ ਹੁਣ ਤੱਕ ਕੋਈ?
ਨਹੀਂ, ਹਜੇ ਤੱਕ ਕੋਈ ਨਹੀਂ ਆਇਆ।
ਤੁਸੀਂ ਕੰਪਲੇਂਟ ਕੀਤੀ ਹੈ ਵੈਸੇ?
ਨਹੀਂ।
ਨਹੀਂ, ਤੁਹਾਡੇ ਵੱਲੋਂ ਕੰਪਲੇਂਟ ਕੀਤੀ ਪਈ ਨਹੀਂ ਕੀਤੀ?
ਫੋਨ ਕੀਤਾ ਹੋਇਆ ਵੀਰੇ।
ਹਾਂ, ਫੋਨ ਕੀਤਾ ਸੀ, ਰਾਤੀ ਆਏ ਨਹੀਂ।
ਆਏ ਨਹੀਂ ਕੋਈ ਮਤਲਬ ਹਾਲ ਤੱਕ?
ਨਾ। ਹਾਂ।
ਕਿਹੜਾ ਥਾਣਾ ਪੈਂਦਾ ਇਹਨੂੰ? ਬਹਾਦਰਗੜ੍ਹ ਪੈਂਦਾ ਜੀ।
ਬਹਾਦਰਗੜ੍ਹ।
ਤੇ ਕੰਪੈਨ ਦਾ ਕੁਝ ਪਤਾ ਲੱਗਿਆ ਜੀ ਕੌਣ ਹੈ ਇਹ?
ਨਾ ਵੀਰੇ, ਹਜੇ ਤੱਕ ਕੁਛ ਨਹੀਂ ਪਤਾ ਲੱਗਿਆ ਕੋਈ, ਇਹਦਾ ਕੋਈ ਕੁਛ ਨਹੀਂ ਪਤਾ ਲੱਗ ਰਿਹਾ ਸਾਨੂੰ।
ਕੋਈ ਨੰਬਰ ਹੀ ਨਹੀਂ ਹੈਗਾ। ਹਜੇ ਆਇਆ ਨਹੀਂ ਵੀਰੇ ਕੋਈ, ਮਾਲਕ ਹੀ ਨਹੀਂ ਆਇਆ ਹਜੇ।
ਤੇ ਤੁਸੀਂ ਗੱਡੀ, ਤੁਸੀਂ ਡਰਾਈਵਰ ਹੋ ਇਸ ਟਰੱਕ ਦੇ?
ਹਾਂ, ਆਪਣਾ ਆਪਣਾ ਟਰੱਕ ਆ ਵੀਰੇ।
ਤੁਹਾਡੇ ਮਾਲਕ ਆਏ ਨੇ ਵੈਸੇ ਜਿਹੜਾ ਟਰੱਕ ਟਰੁੱਕ ਜਾਂ ਚਲਾਉਣਾ? ਅੱਛਾ, ਤੁਹਾਡਾ ਆਪਣਾ ਹੀ ਹੈ ਵੀਰੇ।
ਹਾਂ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ ਵੀ ਰਾਤ ਦਾ ਐਕਸੀਡੈਂਟ ਹੋਇਆ ਪਿਆ, ਵੀ ਹਾਲੇ ਤੱਕ police ਨਹੀਂ ਆਈ, ਕੋਈ ਕਾਰਵਾਈ ਨਹੀਂ ਹੋਈ, ਕੀ ਕਹਿਣਾ ਚਾਹੋਗੇ ਤੁਸੀਂ?
ਵੀਰੇ ਸਾਡਾ, ਹਾਂ ਵੀਰੇ, ਸਾਨੂੰ ਸਾਡਾ ਜੋ ਨੁਕਸਾਨ ਹੋਇਆ ਮਸ਼ੀਨ ਨਾਲ, ਸਾਡਾ ਹੱਲ ਹੋਣਾ ਚਾਹੀਦਾ ਵੀਰੇ।
ਸਾਡਾ ਮਸਲਾ ਹੱਲ ਹੋਣਾ ਚਾਹੀਦਾ ਬਸ।
ਤੇ ਜਿਹੜਾ ਕੰਪੈਨ ਚਲਾ ਰਿਹਾ ਸੀ, ਇਹ ਕਿੰਨੇ ਕੁ ਸਾਲ ਦਾ ਹੈ ਮੁੰਡਾ?
ਇਹ ਮਸਾਂ ਹੀ ਮੈਨੂੰ ਲੱਗਦਾ 16-17 ਸਾਲਾਂ ਦਾ ਹੋਣਾ।
ਅੱਛਾ, ਤੇ ਉਹ ਗੱਡੀ ਚਲਾ ਰਿਹਾ ਸੀਗਾ ਕੰਪੈਨ, ਤੇ ਉਹ ਭੱਜ ਗਿਆ ਫਿਰ?
ਹਾਂ। ਹਾਂ, ਭੱਜ ਗਿਆ ਵੀਰੇ, ਦਾਰੂ ਪੀਤੀ ਹੋਈ ਸੀਗੀ ਉਹਨੇ ਰਾਤੇ।
ਠੀਕ ਹੈ ਵੀਰੇ। ਅੱਛਾ, ਨਸ਼ਾ ਕੀਤਾ ਹੋਇਆ ਸੀ।
ਹਾਂ।
ਠੀਕ।